ਤੁਸੀਂ ਤੁਰੇ ਫਿਰਦੇ ਜੇ, ਕੋਈ ਕੋਈ ਇਹਦੀ ਕਾਗਜ਼ ਪੱਤਰ ਲਿਆਓ, ਕੋਈ ਚੀਜ਼ ਲਿਆਓ ਸਾਡੇ ਕੋਲ ਲੈ ਕੇ ਜੋ ਪੁੱਛੋਗੇ।
ਹਾਂ ਹਾਂਜੀ ਸਰ ਜੀ, ਜਿਹੜਾ ਅੱਜ ਤੁਸੀਂ ਮੇਨ ਚੌਂਕ ਵਿੱਚ ਨਾਕਾ ਲਾਇਆ, ਕੀ ਕਾਰਨ ਆ ਜੀ ਮੇਨ?
ਅਹ ਸਤਿ ਸ਼੍ਰੀ ਅਕਾਲ ਜੀ। ਪੁਲਿਸ ਪ੍ਰਸ਼ਾਸਨ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਤੇ ਆਮ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਚੌਵੀ ਘੰਟੇ ਤਤਪਰ ਹੈ, ਮੁਸਤੈਦੀ ਨਾਲ ਡਿਊਟੀ ਕਰ ਰਹੇ ਹਾਂ। ਨਾਕਾਬੰਦੀ ਅਸੀਂ ਗਾਹੇ ਬਗਾਹੇ ਲਾਉਂਦੇ ਰਹਿੰਦੇ ਹਾਂ, ਸਵੇਰ ਵੀ ਲਾਈਦਾ, ਦੁਪਹਿਰੇ ਵੀ ਲਾਈਦਾ, ਸ਼ਾਮ ਨੂੰ ਲਾਈਦਾ, ਕਿ ਜਿਹੜੇ ਲੋਕ ਜਿਹੜੇ ਆਮ ਲੋਕ ਅਹ, ਸੜਕ ਤੇ ਆ ਰਹੇ ਆ, ਸੜਕ ਤੇ ਬਾਹਲੀਆਂ ਗੱਡੀਆਂ ਖੜੀਆਂ ਹੋਈਆਂ ਤਾਂ ਉਹਨਾਂ ਨੂੰ ਪਾਸੇ ਆਸੇ ਕਰਾਉਣਾ ਹੁੰਦਾ। ਇੱਕ ਜਿਨ੍ਹਾਂ ਦੇ ਕਾਗਜ਼ ਪੱਤਰ ਹੈ ਨਹੀਂਗੇ, ਉਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਹੈ। ਇੱਕ ਜਿਹੜੇ ਕਈ ਮਾੜੇ ਅਨਸਰ ਨੇ, ਜਿਹੜੇ ਜਦੋਂ ਨਾਕਾਬੰਦੀ ਲਾਈ ਹੁੰਦੀ ਹੈ, ਮਾੜੇ ਅਨਸਰਾਂ ਨੂੰ ਅਸੀਂ ਕਾਰਵਾਈ ਕਰਨੀ ਹੁੰਦੀ। ਇਸ ਕਰਕੇ ਮੇਨ ਚੌਂਕ ਦੇ ਵਿੱਚ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਸੰਦਰਭ ਦੇ ਵਿੱਚ ਜਿਹੜੀ ਹੈਗੀ ਹੈ ਨਾਕਾਬੰਦੀ।
ਬਾਕੀ ਉਹਨਾਂ ਨੂੰ ਕੀ ਨਿਰਦੇਸ਼ ਦੇਣਾ ਚਾਹੋਗੇ ਜੀ?
ਨਿਰਦੇਸ਼ ਪੁਲਿਸ ਪ੍ਰਸ਼ਾਸਨ ਦਾ ਹਮੇਸ਼ਾ ਇਹੀ ਰਿਹਾ ਹੈ ਕਿ ਜਿਨ੍ਹਾਂ ਦੇ ਵਾਹਨ ਨੇ, ਜਿਨ੍ਹਾਂ ਦੇ ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ ਨੇ, ਉਹ ਆਪਣੇ ਕਾਗਜ਼ ਪੱਤਰ ਵਗੈਰਾ ਪੂਰੇ ਰੱਖਣ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਤਾਂ ਜੋ ਉਹਨਾਂ ਦੀ ਨਿੱਜੀ ਜਿਹੜੀ ਹੈਗੀ ਹੈ ਜ਼ਿੰਦਗੀ ਉਹ ਵੀ ਸੇਫ ਰਵੇ ਤੇ ਦੂਜਾ ਵੀ ਸੇਫ ਰਵੇ।
ਠੀਕ।